ਅਸੀਂ ਖੜੇ ਹਾਂ ਇਸ ਵੇਲੇ ਬੜਬਰ ਤੇ। ਸੰਗਰੂਰ ਜ਼ਿਲ੍ਹੇ ਦਾ ਇੱਕ ਮਸ਼ਹੂਰ ਪਿੰਡ ਹੈ ਬੜਬਰ ਤੇ ਨਾਲ ਹੀ ਸੰਤ ਬਾਬਾ ਅਤਰ ਸਿੰਘ ਦੀ ਧਰਤੀ ਹੈ ਮਸਤੂਆਣਾ ਸਾਹਿਬ। ਸੰਗਰੂਰ ਜ਼ਿਲ੍ਹਾ ਹਮੇਸ਼ਾ ਹੀ ਅੱਗੇ ਰਹਿੰਦਾ ਹੈ। ਜਿਸ ਤਰ੍ਹਾਂ ਕਹਿੰਦੇ ਹੁੰਦੇ ਨੇ, ਮੇਰਾ ਜ਼ਿਲ੍ਹਾ ਸੰਗਰੂਰ, ਮੇਰਾ ਕੀ ਕਸੂਰ। ਤੇ ਜੇ ਕੋਈ ਜ਼ੁਲਮ ਦੀ ਹੱਦ ਹੋਵੇ, ਟੱਪ ਜੇ ਜਾਂ ਕੋਈ ਵੀ ਸੰਘਰਸ਼ ਹੋਵੇ, ਉੱਥੇ ਸੰਗਰੂਰ ਜ਼ਿਲ੍ਹਾ ਹਮੇਸ਼ਾ ਸਭ ਤੋਂ ਅੱਗੇ ਰਹਿੰਦਾ ਹੈ। ਅੱਜ ਅਸੀਂ ਬੜਬਰ ਟੋਲ ਪਲਾਜ਼ੇ ਤੇ ਰੁਕੇ ਹਾਂ ਤੇ ਇੱਥੇ ਧਰਨਾ ਜੋ ਹੈ ਬਹੁਤ ਪਹਿਲਾਂ ਤੋਂ, ਜਦੋਂ ਸਟਾਰਟ ਹੋਇਆ ਧਰਨਾ, ਹਜੇ ਬਾਕੀ ਟੋਲ ਪਲਾਜ਼ੇ ਹੋਏ ਵੀ ਨਹੀਂ ਸੀ, ਉਦੋਂ ਤੋਂ ਇੱਥੇ ਧਰਨਾ ਚੱਲ ਰਿਹਾ ਹੈ। ਹੁਣ ਦਿੱਲੀ ਵੀ ਕਾਫੀ ਗਿਣਤੀ 'ਚ ਮੈਂ ਇਹਨਾਂ ਨੂੰ ਮਿਲਦਾ ਰਿਹਾ, ਕਾਫੀ ਬੰਦੇ ਇੱਥੇ ਸੰਗਰੂਰ ਜ਼ਿਲ੍ਹੇ ਤੋਂ ਸਾਨੂੰ ਉੱਥੇ ਟਿਕਰੀ ਬਾਰਡਰ ਤੇ ਔਰ ਸਿੰਘੂ ਬਾਰਡਰ ਤੇ ਦੋਨੋਂ ਜਗ੍ਹਾ ਤੇ ਦਿਖਦੇ ਰਹੇ ਨੇ। ਅੱਜ ਅਸੀਂ ਗਰਾਊਂਡ ਜ਼ੀਰੋ ਤੇ, ਜਿੱਥੋਂ ਲੋਕ ਲਗਾਤਾਰ ਜਾਂਦੇ ਨੇ, ਵਾਪਸ ਆ ਰਹੇ ਨੇ, ਦੋਨੇ ਤਰਫ ਦਾ ਫੀਡਬੈਕ ਹੈ, ਉਹ ਜਾਣਨ ਲਈ ਆਏ ਹਾਂ ਅਸੀਂ ਬੜਬੜ ਟੋਲ ਪਲਾਜ਼ੇ ਤੇ। ਕਾਫੀ ਇੱਥੇ ਸਾਨੂੰ ਰਸ਼ ਨਜ਼ਰ ਆ ਰਿਹਾ, ਹਾਲਾਂਕਿ ਬਹੁਤ ਲੋਕ ਦਿੱਲੀ ਗਏ ਹੋਏ ਨੇ, ਦੂਸਰੀ ਜਗ੍ਹਾ ਵੀ ਧਰਨਿਆਂ ਤੇ ਨੇ। ਹੁਣ ਅਸੀਂ ਇਹਨਾਂ ਤੋਂ, ਵੀਰਾਂ ਤੋਂ ਜੋ ਇੱਥੇ ਆਰਗੇਨਾਈਜ਼ ਕਰ ਰਹੇ ਨੇ, ਇਹਨਾਂ ਤੋਂ ਜਾਣਾਂਗੇ। ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ ਚੈਨਲ ਵਾਲਿਆਂ ਦਾ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਣਦੀਪ ਸਿੰਘ, ਇਕਾਈ ਪ੍ਰਧਾਨ ਏਕਤਾ ਉਗਰਾਹਾਂ ਦਾ ਪੂਰੇ।
ਅੱਛਾ ਜੀ, ਇਹ ਜਿਸ ਤਰ੍ਹਾਂ ਹੁਣ ਲੱਗ ਰਿਹਾ ਵੀ ਤੁਹਾਨੂੰ ਧਰਨੇ ਉੱਥੇ ਵੀ ਲੱਗੇ ਨੇ, ਇੱਥੇ ਵੀ ਲੱਗੇ ਨੇ। ਪਹਿਲਾਂ ਤੁਸੀਂ ਪੰਜਾਬ ਚ ਲਾਏ, ਉਹਦਾ ਸਰਕਾਰ ਤੇ ਕੋਈ ਅਸਰ ਹੋਇਆ ਹੀ ਨਹੀਂ। ਫਿਰ ਹੁਣ ਦਿੱਲੀ ਚ ਲਾਏ ਤੇ ਸਰਕਾਰ ਡੋਲੀ ਤਾਂ ਹੋਈ ਹੈ, ਪਰ ਸਰਕਾਰ ਕੋਈ ਫੈਸਲਾ ਨਹੀਂ ਕਰ ਰਹੀ। ਕੀ ਲੱਗਦਾ ਤੁਹਾਨੂੰ ਵੀ ਸਰਕਾਰ ਕਿਸਾਨਾਂ ਦੀ ਸੁਣੂਗੀ?
ਜਿਹੜੀ ਆਪਾਂ ਕਰਦੇ ਹਾਂ ਵੀ ਜਿਹੜੇ ਆਪਾਂ ਪਹਿਲਾਂ ਉਰੇ ਪਿੰਡਾਂ ਦੇ ਵਿੱਚ ਲਾਏ ਧਰਨੇ, ਜਿਹੜਾ ਪੰਜਾਬ ਦੇ ਵਿੱਚ ਲਾਏ, ਵੀ ਅਸਰ ਨਹੀਂ ਹੋਇਆ? ਅਸਰ ਬਿਲਕੁਲ ਹੋਇਆ ਜੀ। ਪਹਿਲਾਂ ਸਾਡਾ ਲੜਾਈ ਸੀ ਜਿਹੜੀ ਪੰਜਾਬ, ਅਸੀਂ ਗਰਾਊਂਡ ਲੈਵਲ ਤੋਂ ਚੱਕੀ ਹੈ ਇਹ। ਅਸੀਂ ਪੰਜਾਬ ਦੇ ਨਾਲ ਸਾਡੀ ਉਸ ਟਾਈਮ ਤੇ ਪੰਜਾਬ ਦੀ ਸਰਕਾਰ ਵੀ ਸਾਡੇ ਖਿਲਾਫ ਸੀ, ਇੱਥੋਂ ਦਾ ਲਾਣਾ ਬਾਣਾ ਜਿਹੜਾ ਉਹਨਾਂ ਦਾ ਬਾਦਲਾਂ ਦਾ ਲਾਣਾ ਬਾਣਾ, ਇਹ ਵੀ ਸਾਡੇ ਖਿਲਾਫ ਸੀ, ਹੋਰ ਪਾਰਟੀਆਂ ਉਹਨਾਂ ਨੇ ਮਤਲਬ ਕਿ ਆਪਦੇ ਪੱਖ 'ਚ ਕਰਿਆ ਉਹਨਾਂ ਨੂੰ। ਚਾਹੇ ਅਸੀਂ ਉਹਨਾਂ ਨੂੰ ਆਪਦੇ ਲਵੇ ਬਿਲਕੁਲ ਨਹੀਂ ਲਾਉਂਦੇ, ਪਰ ਫਿਰ ਵੀ ਉਹਨਾਂ ਨੂੰ ਬੋਲਣ ਦੇ ਵਾਸਤੇ ਮਜਬੂਰ ਕੀਤਾ, ਕਿਸਾਨਾਂ ਦੇ ਪੱਖ ਦੇ ਵਿੱਚ ਬੋਲਣ ਵਾਸਤੇ ਮਜਬੂਰ ਕੀਤਾ। ਇਹਨੂੰ ਗਰਾਊਂਡ ਲੈਵਲ ਤੋਂ ਅਸੀਂ ਚੱਕ ਕੇ ਲੜਾਈ ਨੂੰ ਉੱਪਰ ਤੱਕ ਲੈ ਕੇ ਗਏ। ਹੁਣ ਅਸੀਂ ਦਿੱਲੀ ਦੇ ਬਾਰਡਰ ਤੇ ਬੈਠੇ ਹਾਂ, ਕਿਸਾਨਾਂ ਦੀ ਸੁਣਨੀ ਪੈਣੀ ਹੈ ਗੌਰਮੈਂਟ।
ਆ ਬਿਲਕੁਲ ਦਰੁਸਤ ਗੱਲ ਹੈ ਜੀ, ਕਿਉਂਕਿ ਪਹਿਲਾਂ ਕਾਂਗਰਸ ਦੀ ਸਰਕਾਰ ਜੋ ਇਸ ਵੇਲੇ ਹੈ, ਹਾਲਾਂਕਿ ਅਸੀਂ ਕਹਿੰਦੇ ਹਾਂ ਕਾਂਗਰਸ ਦੀ ਸਰਕਾਰ ਹੈ, ਪਰ ਇਹ ਸਰਕਾਰ ਬੀਜੇਪੀ ਔਰ ਅਕਾਲੀ ਦਲ ਦੀ ਨਲਾਇਕੀ ਕਰਕੇ ਬਣੀ ਹੈ। ਕਾਂਗਰਸ ਦੀ ਸਰਕਾਰ ਇੱਥੇ ਨਹੀਂ ਬਣ ਸਕਦੀ ਸੀ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਜੋ ਲੀਡਰਾਂ ਦੀ ਆਪਸੀ ਫੁੱਟ ਕਰਕੇ ਕਾਂਗਰਸ ਨੂੰ ਮੌਕਾ ਮਿਲਿਆ ਤੇ ਕਾਂਗਰਸ ਦੀ ਸਰਕਾਰ ਬੇਸ਼ੱਕ ਹੈ, ਪਰ ਇਹ ਲੋਕ ਪੱਖੀ ਸਰਕਾਰ ਬਿਲਕੁਲ ਨਹੀਂ ਹੈ। ਉਹਨਾਂ ਨੇ ਸ਼ੁਰੂ ਸ਼ੁਰੂ 'ਚ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਕਿਸਾਨਾਂ ਦਾ ਰੋਹ ਵੇਖ ਕੇ, ਔਰ ਇਹ ਰੋਸ ਸ਼ੁਰੂ ਕਿੱਥੋਂ ਹੋਇਆ? ਮਾਲਵੇ 'ਚ ਹੋਇਆ, ਸੰਗਰੂਰ ਔਰ ਬਠਿੰਡੇ 'ਚ ਹੋਇਆ। ਇਹ ਵੇਖ ਕੇ ਸਾਰੇ ਪੰਜਾਬ ਦੇ ਲੋਕ ਖੜ ਗਏ। ਅੱਜ ਪੰਜਾਬ ਦੇ ਲੋਕਾਂ ਨੂੰ ਦੇਖ ਕੇ ਹਰਿਆਣੇ ਦੇ ਲੋਕ ਖੜ ਗਏ, ਯੂਪੀ ਦੇ ਲੋਕ ਖੜ ਗਏ।
ਤੁਹਾਡੇ ਲੋਕਾਂ ਤੋਂ ਕਿੰਨੇ ਕੁ ਲੋਕ ਉੱਥੇ ਦਿੱਲੀ ਨੇ?
ਦਿੱਲੀ ਦੇ ਵਿੱਚ ਆ ਹੁਣ ਤਿੰਨ ਚਾਰ ਲੱਖ ਦੇ ਲੋਕ ਕਰੀਬ ਬੈਠੇ ਨੇ ਵੀ ਉੱਥੋਂ ਬਹੁਤ ਹਰ ਰੋਜ਼ ਗਿਣਤੀ ਉੱਥੇ ਵੱਧ ਰਹੀ ਹੈ, ਘਟਣ ਦੀ ਬਜਾਏ। ਜਿਵੇਂ ਸਰਕਾਰ ਨੂੰ ਲੱਗਦਾ ਸੀ ਵੀ ਠੰਡ ਜ਼ਿਆਦਾ, ਇੱਥੋਂ ਗਿਣਤੀ ਘਟਣੀ ਸ਼ੁਰੂ ਹੋ ਜੂ, ਹਰ ਰੋਜ਼ ਦਾਇਰਾ ਵੱਧ ਰਿਹਾ, ਕਿਲੋਮੀਟਰਾਂ ਦੇ ਹਿਸਾਬ ਤੇ ਦਾਇਰਾ ਵੱਧ ਰਿਹਾ ਹੈ। ਸਰਕਾਰਾਂ ਉੱਤੇ ਇੱਕ ਪ੍ਰੈਸ਼ਰ ਪਾਇਆ, ਇਹ ਸਰਕਾਰਾਂ ਕੋਰਟ ਤੱਕ ਪਹੁੰਚੀਆਂ ਨੇ, ਅਸੀਂ ਕੋਈ ਕੋਰਟ ਤੱਕ ਨਹੀਂ ਗਏ, ਸਾਡੇ ਕੋਈ ਜਥੇਬੰਦੀ ਦੇ ਲੋਕ ਕੋਰਟ ਤੱਕ ਨਹੀਂ ਗਏ, ਨਾ ਸਾਨੂੰ ਕੋਰਟ ਤੇ ਵਿਸ਼ਵਾਸ ਹੈ ਕੋਈ। ਪਰ ਸਾਨੂੰ ਜਿਹੜਾ ਕਾਨੂੰਨ ਰੱਦ ਕਰਾਉਣ ਤੱਕ ਉੱਥੇ ਉੱਥੇ ਸੀਮਤ ਬੈਠੇ ਹਾਂ। ਸਰਕਾਰਾਂ ਨੇ, ਜਿਹੜਾ ਮੋਦੀ ਸਰਕਾਰ ਹੈ, ਇੱਕ ਉਹਦੀ ਹਉਮੈ, ਇੱਕ ਈਗੋ ਭਰੀ ਹੋਈ ਹੈ, ਉਹ ਕਹਿ ਰਿਹਾ ਵੀ ਮੈਂ ਕਾਨੂੰਨ ਰੱਦ ਨਹੀਂ ਕਰ ਸਕਦਾ, ਪਹਿਲਾਂ ਵੀ ਸੰਸ਼ੋਧਨ ਕਰਾ ਲਓ। ਸਾਡਾ ਮਤਲਬ ਇਹ ਹੈ ਸਾਡੇ ਜਥੇਬੰਦੀ ਦਾ ਵੀ ਅਸੀਂ ਰਿਪੀਲ ਕਰਾਉਣੇ ਨੇ, ਪੂਰਨ ਤੌਰ ਤੇ ਰਿਪੀਲ ਕਰਾਏ ਬਿਨਾਂ ਇੱਥੋਂ ਨਹੀਂ ਉੱਠਦੇ, ਨਾ ਅਸੀਂ ਉੱਠੀਏ, ਚਾਹੇ ਸਾਨੂੰ ਉੱਥੇ ਸਾਲ ਲੱਗ ਜਾਏ, ਚਾਹੇ ਦੋ ਸਾਲ ਲੱਗ ਜਾਣ, ਚਾਹੇ ਦੋ ਹਜ਼ਾਰ ਚੌਵੀ ਤੱਕ ਬੈਠਣਾ ਪੈ ਜਾਏ ਜੀ।
ਕਿਸਾਨਾਂ ਦੀ ਇੱਕ ਮੰਗ ਉੱਭਰ ਕੇ ਸਾਹਮਣੇ ਆ ਰਹੀ ਹੈ। ਅਸੀਂ ਟਿੱਕਰੀ ਬਾਰਡਰ, ਸਿੰਘੂ ਬਾਰਡਰ, ਅੰਮ੍ਰਿਤਸਰ ਤੋਂ ਲੈ ਕੇ ਸਾਰੇ ਟੋਲ ਪਲਾਜ਼ਿਆਂ ਤੇ ਇੰਟਰਵਿਊ ਕੀਤੀ ਹੈ। ਕਾਨੂੰਨ ਰੱਦ ਕਰਾਉਣ ਤੋਂ ਸਿਵਾ ਹੋਰ ਕੋਈ ਮਸਲੇ ਦਾ ਹੱਲ ਨਹੀਂ ਹੈ। ਹੁਣ ਸਰਕਾਰ ਨੇ ਸ਼ਾਇਦ ਇੱਕ ਨੱਕ ਦਾ ਸਵਾਲ ਬਣਾ ਲਿਆ ਕਿ ਅਸੀਂ ਕਸੂਨ ਕਾਨੂੰਨ ਜੋ ਹੈ ਰੱਦ ਨਹੀਂ ਕਰ ਰਹੇ, ਪਰ ਜੇ ਇਸੇ ਤਰ੍ਹਾਂ ਲੋਕ ਡਟੇ ਰਹਿਣਗੇ, ਹਾਲਾਂਕਿ ਜਿਸ ਤਰ੍ਹਾਂ ਮੈਂ ਦੇਖਿਆ ਉੱਥੇ ਜੋ ਤਿਆਰੀ ਹੈ ਉਹ ਤੇ ਕਈ ਕਈ ਮਹੀਨਿਆਂ ਦੀ ਤਿਆਰੀ ਉੱਥੇ ਬਾਰਡਰਾਂ ਤੇ ਹੋ ਚੁੱਕੀ ਹੈ ਤੇ ਉੱਥੋਂ ਲੱਗਦਾ ਨਹੀਂ ਹੈ ਵੀ ਵਾਪਸ ਆਉਣਗੇ। ਤੇ ਇੱਥੇ ਤੁਹਾਡੀ ਕਿਸ ਤਰ੍ਹਾਂ ਦੀ ਤਿਆਰੀ ਹੈ? ਪਰ ਇੱਥੇ ਤਾਂ ਪਿੰਡ ਨੇੜੇ ਪੈਂਦੇ ਨੇ, ਤੁਹਾਨੂੰ ਐਡੀ ਕੋਈ ਪ੍ਰੋਬਲਮ ਨਹੀਂ। ਕੀ ਤੁਸੀਂ ਦਿੱਲੀ ਵਾਸਤੇ ਵੀ ਰਾਸ਼ਨ ਪਾਣੀ ਜਾਂ ਸਮਾਨ ਇੱਥੋਂ ਭੇਜਦੇ ਹੋ?
ਅਸੀਂ ਦਿੱਲੀ ਮੈਂ ਇੱਕ ਮਹੀਨਾ ਲਾ ਕੇ ਆਇਆ, ਉੱਥੇ ਚਾਰ ਵਾਰੀ ਲਗਾਤਾਰ ਗਿਆ, ਚਾਰ ਵਾਰੀ 'ਚ ਇੱਕ ਮਹੀਨਾ ਪੂਰਾ ਕੀਤਾ ਤੁਸੀਂ। ਪਰ ਅਸੀਂ ਇੱਥੋਂ ਜਾ ਰਹੇ ਹਾਂ ਹੁਣ, ਜਿਹੜਾ ਛੱਬੀ ਤਰੀਕ ਦਾ ਸਾਡਾ ਸੰਘਰਸ਼ ਅੱਗੇ ਵਧਾਇਆ, ਸਾਡੇ ਸਾਨੂੰ ਜਥੇਬੰਦੀਆਂ ਨੇ ਸਮਾਂ ਦਿੱਤਾ ਹੈ, ਉਹਦੇ ਹਿਸਾਬ ਦੇ ਨਾਲ ਟਾਈਮ ਲੀਕ ਕੇ ਅਸੀਂ ਅੱਗੇ ਜਾਵਾਂਗੇ, ਉਸੇ ਹਿਸਾਬ ਨਾਲ ਚੱਲਾਂਗੇ। ਅਸੀਂ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ, ਕਈ ਵਾਰ ਵੀਰ ਨਾ ਸਾਡੇ ਤੁਹਾਡੇ ਚੈਨਲ ਦੇ ਥਰੂ ਵੀ ਕਹਿ ਦਿੰਦੇ ਨੇ ਅਸੀਂ ਉੱਥੇ ਝੰਡਾ ਲਹਿਰਾਵਾਂਗੇ। ਸਾਡਾ ਕੋਈ ਝੰਡਾ ਲਹਿਰਾਉਣ ਦਾ ਕਿਤੇ ਤੱਕ ਕੋਈ ਮਤਲਬ ਨਹੀਂ ਹੈਗਾ। ਅਸੀਂ ਦੇਖੋ ਜਿੰਨਾ ਸ਼ਾਂਤਮਈ ਸਾਡਾ ਸੰਘਰਸ਼ ਲੰਬਾ ਚੱਲਿਆ ਹੈ, ਪਹਿਲਾ ਅੰਦੋਲਨ ਹੈ ਇਹ ਦੁਨੀਆ ਦਾ ਜਿਹੜਾ ਐਡਾ ਵੱਡਾ ਅੰਦੋਲਨ, ਇੰਨੇ ਲੋਕ ਇਕੱਠੇ ਹੋ ਕੇ ਸ਼ਾਂਤਮਈ ਬੈਠੇ ਹੋਣ ਤੇ ਲੋਕਾਂ ਦਾ ਇੱਕ ਫੁੱਲ ਤੱਕ ਨਹੀਂ ਤੋੜਿਆ ਗਵਰਨਮੈਂਟ ਦਾ।
ਆ ਬਿਲਕੁਲ ਦਰੁਸਤ ਗੱਲ ਹੈ ਜੀ, ਮੈਂ ਇਹ ਗੱਲ ਨਾਲ ਇਹਨਾਂ ਦੀ ਸਹਿਮਤ ਹਾਂ। ਉੱਥੇ ਵੀ ਕਿਸਾਨਾਂ ਦਾ ਕੋਈ ਝੰਡਾ ਲਹਿਰਾਉਣ ਜਾਂ ਦਿੱਲੀ ਫਤਿਹ ਕਰਨ ਦਾ ਮਕਸਦ ਨਹੀਂ ਹੈ। ਬੜਾ ਪੀਸਫੁਲ ਉੱਥੇ ਪ੍ਰੋਟੈਸਟ ਚੱਲ ਰਿਹਾ, ਇੱਥੇ ਵੀ ਚੱਲ ਰਿਹਾ, ਹਰ ਜਗ੍ਹਾ ਚੱਲ ਰਿਹਾ। ਇੱਕ ਬੱਚਾ ਛੋਟਾ ਜਿਹਾ ਮੈਨੂੰ ਲੱਗਦਾ ਕੁਝ ਕਹਿਣਾ ਚਾਹੁੰਦਾ ਸੀ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇਹ ਕਾਨੂੰਨ ਰੱਦ ਹੋਣੇ ਚਾਹੀਦੇ ਆ?
ਹਾਂਜੀ।
ਬੱਚਾ ਬੱਚਾ ਪੰਜਾਬ ਦਾ ਕਹਿ ਰਿਹਾ ਵੀ ਕਾਨੂੰਨ ਰੱਦ ਹੋਣੇ ਚਾਹੀਦੇ ਨੇ, ਫਿਰ ਸਰਕਾਰ ਦਾ ਕੀ ਢਿੱਡ ਦੁਖਦਾ ਜਿਨ੍ਹਾਂ ਵਾਸਤੇ ਤੁਸੀਂ ਕਾਨੂੰਨ ਬਣਾਏ ਨੇ? ਜੇ ਉਹ ਕਾਨੂੰਨ ਚਾਹੁੰਦੇ ਹੀ ਨਹੀਂ, ਨਾ ਤਾਂ ਇਹਨਾਂ ਨੇ ਕਦੇ ਡਿਮਾਂਡ ਕੀਤੀ, ਨਾ ਕਿਸੇ ਜਥੇਬੰਦੀ ਨੇ ਡਿਮਾਂਡ ਕੀਤੀ, ਤੇ ਫਿਰ ਕਾਨੂੰਨ ਕਾਹਦੇ ਵਾਸਤੇ ਬਣਾਏ ਨੇ? ਕਹਿੰਦੇ ਤੁਹਾਡਾ ਫਾਇਦਾ ਹੋ ਜਾਊਗਾ। ਜੇ ਤੁਹਾਡਾ ਫਾਇਦਾ ਨਹੀਂ ਹੈ, ਤੁਹਾਨੂੰ ਕਿਸਾਨਾਂ ਨੂੰ ਨਜ਼ਰ ਨਹੀਂ ਆਉਂਦਾ ਤੇ ਸਮਝ ਨਹੀਂ ਆਉਂਦੀ ਵੀ ਕਿਉਂ ਸਰਕਾਰ ਪਿੱਛੇ ਪਈ ਹੈ।
ਉੱਨੀ ਸੌ ਸੰਤਾਲੀ ਤੋਂ ਬਾਅਦ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਰਕਾਰ ਕਿਸਾਨਾਂ ਨੂੰ ਜਾਂ ਲੋਕਾਂ ਨੂੰ ਕੁਝ ਦੇਣਾ ਚਾਹੁੰਦੀ ਹੈ, ਆਪਦੇ ਤੌਰ ਤੇ ਦੇਣਾ ਚਾਹੁੰਦੀ ਹੈ। ਅਸੀਂ ਕਿਹਾ ਵੀ ਅਸੀਂ ਲੈਣਾ ਨਹੀਂ, ਜੇ ਸਾਨੂੰ ਚੰਗੀ ਨਹੀਂ ਲੱਗਦੇ ਅਸੀਂ ਲੈਣਾ ਨਹੀਂ ਚਾਹੁੰਦੇ, ਕਿਉਂ ਲਈਏ ਅਸੀਂ? ਜਿਹੜੀ ਚੀਜ਼ ਦਾ ਸਾਨੂੰ ਪਤਾ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈ, ਵੀ ਇਹ ਚੀਜ਼ ਅਸੀਂ ਨਹੀਂ ਲੈਣੀ। ਸਰਕਾਰ ਕਹਿ ਰਹੀ ਹੈ ਤੁਹਾਨੂੰ ਅਸੀਂ ਦੇ ਰਹੇ ਹਾਂ, ਤੁਸੀਂ ਖਾਓ ਪੀਓ। ਸਰਕਾਰ ਸਰਕਾਰ ਕਹਿ ਰਹੀ ਹੈ ਵੀ ਤੁਸੀਂ ਆਈਸਕ੍ਰੀਮ ਖਾਓ। ਅਸੀਂ ਖਾ ਕਹਿੰਦੇ ਆ ਵੀ ਜੇ ਆਈਸਕ੍ਰੀਮ ਖਾ ਲਈ, ਸਾਡਾ ਗਲਾ ਖਰਾਬ ਹੋ ਜੂ।
ਬਿਲਕੁਲ ਗੱਲ ਹੈ ਜੀ, ਕਿਸਾਨਾਂ ਨੂੰ ਮਨਜ਼ੂਰ ਨਹੀਂ ਹੈ ਕਾਨੂੰਨ, ਇਹ ਗੱਲ ਉੱਭਰ ਕੇ ਸਾਹਮਣੇ ਆਉਂਦੀ ਹੈ ਤੇ ਅਸੀਂ ਕਿਸਾਨਾਂ ਦੀ ਆਵਾਜ਼ ਹਰ ਟੋਲ ਪਲਾਜ਼ੇ ਤੋਂ, ਹਰ ਜਗ੍ਹਾ ਜਿੱਥੇ ਧਰਨਾ ਲੱਗਿਆ, ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਕੋਸ਼ਿਸ਼ ਹੈ ਜੋ ਗਰਾਊਂਡ ਜ਼ੀਰੋ ਤੋਂ ਅਸਲੀ ਆਵਾਜ਼ਾਂ ਨੇ ਮੀਡੀਆ ਤੱਕ ਪਹੁੰਚਾਈਆਂ ਜਾਣ, ਸਰਕਾਰ ਤੱਕ ਪਹੁੰਚਾਈਆਂ ਜਾਣ, ਤਾਂ ਜੋ ਨਕਲੀ ਕਿਸਾਨਾਂ ਦੀਆਂ ਫੋਟੋ ਛਾਪ ਕੇ ਜੋ ਸਰਕਾਰ ਐਡਵਰਟਾਈਜ਼ਮੈਂਟ ਕਰਦੀ ਹੈ ਉਹ ਤੋਂ ਬਚਿਆ ਜਾਵੇ ਤੇ ਅਸਲੀ ਕਿਸਾਨਾਂ ਦੀ ਕੀ ਆਵਾਜ਼ ਹੈ ਉਹ ਪਹੁੰਚਾਈ ਜਾਵੇ। ਤੁਹਾਡੇ ਲਈ ਡਿਸਕਵਰ ਪਲੱਸ ਜੋ ਦਿਖਾਉਂਦਾ ਹੈ ਸੱਚ। ਮੈਂ ਬਡਬਰ ਬਾਲਰ ਬਡਬਰ ਬਾਰਡਰ ਤੋਂ ਦਰਸ਼ਨ ਢਿੱਲੋਂ ਤੁਹਾਡੇ ਨਾਲ ਦਿਖਾ ਰਿਹਾ ਗਰਾਊਂਡ ਜ਼ੀਰੋ ਤੋਂ ਕਿ ਕਿਸਾਨ ਕੀ ਚਾਹੁੰਦੇ ਨੇ। ਕਾਨੂੰਨਾਂ ਨੂੰ ਰੱਦ ਕਰੋ ਤੇ ਕਾਨੂੰਨਾਂ ਤੋਂ ਰੱਦ ਕਰੇ ਬਿਨਾਂ ਇਸ ਮਸਲੇ ਦਾ ਸ਼ਾਇਦ ਕੋਈ ਹੱਲ ਨਹੀਂ।